ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਔਸਮ ਆਰਟ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਨਵਾਂ ਡਿਜ਼ਾਈਨ ਲੈ ਕੇ, ਤੇ ਇਹ ਵਾਲੇ ਡਿਜ਼ਾਈਨ ਦੀ ਮੈਂ ਸ਼ਾਰਟ ਅਪਲੋਡ ਕੀਤੀ ਸੀ ਤੇ ਮੈਨੂੰ ਕਾਫੀ ਸਾਰੇ ਕਮੈਂਟ ਆਏ, ਭੈਣਾਂ ਨੇ ਕਾਫੀ ਕਮੈਂਟ ਕੀਤੇ ਆ ਕਿ ਤੁਸੀਂ ਇਹ ਵਾਲਾ ਡਿਜ਼ਾਈਨ ਜਿਹੜਾ ਬਣਾਉਣਾ ਸਾਨੂੰ ਸਿਖਾਓ। ਬਹੁਤ ਹੀ ਸੌਖਾ ਡਿਜ਼ਾਈਨ ਹੈ ਤੇ ਬਹੁਤ ਹੀ ਪਿਆਰਾ ਲੱਗਦਾ ਹੈ। ਲੇਡੀਜ਼ ਕੋਟੀ ਤੇ ਬਣਾ ਸਕਦੇ ਜੇ, ਜੈਂਟਸ ਕੋਟੀ ਤੇ ਬਣਾ ਸਕਦੇ ਜੇ। ਉਲਟੀ ਸਾਈਡ ਤੋਂ ਇਹ ਡਿਜ਼ਾਈਨ ਜਿਹੜਾ ਇਸ ਤਰ੍ਹਾਂ ਨਜ਼ਰ ਆਉਂਦਾ ਹੈ। ਤੇ ਜੇ ਤੁਸੀਂ ਇਹ ਵਾਲਾ ਬਾਰਡਰ ਸਿੱਖਣਾ ਹੈ ਤੇ ਤੁਸੀਂ ਫਿਰ ਵੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇਹ ਵਾਲਾ ਬਾਰਡਰ ਵੀ ਮੈਂ ਤੁਹਾਨੂੰ ਬਣਾਉਣਾ ਜ਼ਰੂਰ ਸਿਖਾਵਾਂਗੀ। ਤੇ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਸਾਨੂੰ 10-10 ਦੇ ਹਿਸਾਬ ਨਾਲ ਕੁੰਡੇ ਲੈਣੇ ਪੈਣਗੇ। 10-10 ਦੇ ਹਿਸਾਬ ਨਾਲ ਕੁੰਡੇ ਲੈ ਕੇ 4 ਕੁੰਡੇ ਆਪਾਂ ਵਾਧੂ ਲੈ ਲੈਣੇ ਆ ਤੇ ਡਿਜ਼ਾਈਨ ਸਾਡਾ ਜਿਹੜਾ ਬਿਲਕੁਲ ਪੂਰਾ ਆ ਜਾਏਗਾ। ਇੱਥੋਂ ਲੈ ਕੇ ਤੇ ਇੱਥੋਂ ਤੱਕ ਸਾਡਾ 10 ਕੁੰਡਿਆਂ ਦਾ ਡਿਜ਼ਾਈਨ ਆ। 10-10 ਦੇ ਹਿਸਾਬ ਨਾਲ ਆਪਾਂ ਕੁੰਡੇ ਪਾ ਲਾਂਗੇ ਤੇ ਡਿਜ਼ਾਈਨ ਸਾਡਾ ਜਿਹੜਾ ਬਿਲਕੁਲ ਪੂਰਾ ਆ ਜਾਏਗਾ। ਹੁਣ ਆਪਾਂ ਡਿਜ਼ਾਈਨ ਬਣਾਉਣਾ ਸ਼ੁਰੂ ਕਰਦੇ ਹਾਂ। ਇੱਥੇ ਮੈਂ 20 ਕੁੰਡੇ ਪਾਏ ਹੋਏ ਨੇ। 20 ਕੁੰਡੇ ਪਾ ਕੇ ਸਿੱਧੀ ਸਾਈਡ ਤੋਂ ਅਸੀਂ ਆਪਣਾ ਡਿਜ਼ਾਈਨ ਜਿਹੜਾ ਉਹ ਸ਼ੁਰੂ ਕਰਾਂਗੇ। ਤੇ ਡਿਜ਼ਾਈਨ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਜੇ, ਵੀਡੀਓ ਪਹਿਲੀ ਵਾਰ ਦੇਖ ਰਹੇ ਜੇ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਕਰਨਾ। ਹੁਣ ਆਪਾਂ ਡਿਜ਼ਾਈਨ ਜਿਹੜਾ ਉਹ ਬਣਾਉਣਾ ਸ਼ੁਰੂ ਕਰਾਂਗੇ। ਡਿਜ਼ਾਈਨ ਦੀ ਪਹਿਲੀ ਸਿਲਾਈ ਹੈ ਸਿੱਧੇ ਪਾਸਿਓਂ, ਬਹੁਤ ਹੀ ਸੌਖੇ ਤਰੀਕੇ ਦੇ ਨਾਲ ਇਹ ਡਿਜ਼ਾਈਨ ਜਿਹੜਾ ਬਣ ਜਾਂਦਾ ਹੈ। ਪਹਿਲਾ ਕੁੰਡਾ ਉਤਾਰ ਲਿਆ, ਉਸ ਤੋਂ ਬਾਅਦ ਦੋ ਕੁੰਡੇ ਸਿੱਧੇ ਬਣਾਉਣੇ ਆ, 1 ਤੇ 2। ਦੋ ਕੁੰਡੇ ਸਿੱਧੇ ਬਣਾ ਲਏ, ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਦੋ ਕੁੰਡੇ ਉਲਟੇ ਬਣਾ ਲਾਂਗੇ। ਹੁਣ ਧਾਗਾ ਪਿੱਛੇ ਕਰਾਂਗੇ। ਹੁਣ ਇਹ ਵੇਖੋ, ਇਹ ਜਿਹੜੇ ਸਾਡੇ ਕੋਲ 4 ਕੁੰਡੇ ਨੇ, ਇਹਨਾਂ ਦੇ ਵਿੱਚੋਂ ਇਹ ਪਹਿਲਾ ਕੁੰਡਾ ਆਪਾਂ ਇੱਦਾਂ ਉਣ ਲੈਣਾ। ਪਹਿਲੋਂ ਦੋ ਕੁੰਡਿਆਂ ਦੇ ਵਿੱਚੋਂ ਇੱਕ ਕੁੰਡਾ ਆਪਾਂ ਪਹਿਲਾਂ ਉਣ ਲੈਣਾ, ਇਹ ਜਿਹੜਾ ਦੂਸਰਾ ਕੁੰਡਾ ਆ ਇਹਨੂੰ ਬਾਅਦ ਵਿੱਚ ਉਣਨਾ। ਹੁਣ ਇੱਧਰਲੀ ਸਾਈਡ ਤੇ ਆਪਾਂ ਇਹ ਵਾਲਾ ਕੁੰਡਾ ਜਿਹੜਾ ਇਸ ਤਰ੍ਹਾਂ ਕਰਕੇ ਪਿੱਛੋਂ ਦੀ ਆਪਾਂ ਇਹਨੂੰ ਪਹਿਲਾਂ ਉਣ ਲੈਣਾ ਆ ਤੇ ਇਹ ਵਾਲੇ ਕੁੰਡੇ ਨੂੰ ਆਪਾਂ ਬਾਅਦ ਚ ਉਣਨਾ। ਜਾਂ ਤੁਸੀਂ ਉਤਾਰ ਕੇ ਵੀ ਇਹਨਾਂ ਨੂੰ ਟਵਿਸਟ ਕਰ ਸਕਦੇ ਜੇ ਤੇ ਇਸ ਤਰ੍ਹਾਂ ਵੀ ਕਰ ਸਕਦੇ ਜੇ, ਬਹੁਤ ਸੌਖੇ ਤਰੀਕੇ ਦੇ ਨਾਲ ਹੋ ਜਾਏਗਾ। ਹੁਣ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਦੋ ਕੁੰਡੇ ਉਲਟੇ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ ਬਣਾ ਲਾਂਗੇ। ਇੱਥੋਂ ਲੈ ਕੇ ਇੱਥੋਂ ਤੱਕ ਸਾਡਾ 10 ਕੁੰਡਿਆਂ ਦਾ ਡਿਜ਼ਾਈਨ ਹੋ ਗਿਆ। ਹੁਣ ਅੱਗੇ ਆਪਾਂ ਫੇਰ ਵੇਖੋ, ਇੱਕ ਕੁੰਡਾ ਸਿੱਧਾ ਬਣਾ ਲਿਆ, ਧਾਗਾ ਆਪਣੀ ਵਾਲੀ ਸਾਈਡ ਕੀਤਾ, ਦੋ ਕੁੰਡੇ ਉਲਟੇ ਬਣਾਵਾਂਗੇ, ਦੋ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ। ਇਹ ਜਿਹੜੇ ਦੋ ਕੁੰਡੇ ਇਹਨਾਂ ਨੂੰ ਟਵਿਸਟ ਕਰਾਂਗੇ, ਇਹ ਵਾਲੇ ਕੁੰਡੇ ਨੂੰ ਆਪਾਂ ਪਹਿਲਾਂ ਉਣਨਾ, ਜਾਂ ਤੁਸੀਂ ਇਸ ਤਰ੍ਹਾਂ ਵੀ ਕਰ ਸਕਦੇ ਜੇ, ਜੇ ਉਸ ਤਰ੍ਹਾਂ ਤੁਹਾਨੂੰ ਸੌਖਾ ਲੱਗਦਾ ਉਸ ਤਰ੍ਹਾਂ ਕਰ ਲਓ। ਇਸ ਤਰ੍ਹਾਂ ਕਰਕੇ ਇਹ ਵਾਲੇ ਕੁੰਡੇ ਨੂੰ ਆਪਾਂ ਪਹਿਲਾਂ ਉਣ ਲੈਣਾ ਆ ਤੇ ਇਹ ਵਾਲੇ ਕੁੰਡੇ ਨੂੰ ਬਾਅਦ ਚ ਉਣਨਾ। ਇਸ ਤਰ੍ਹਾਂ ਉਤਾਰ ਕੇ ਵੀ ਟਵਿਸਟ ਕਰ ਸਕਦੇ ਜੇ ਤੇ ਇਸ ਤਰ੍ਹਾਂ ਵੀ ਕਰ ਸਕਦੇ ਜੇ, ਬਿਨਾਂ ਉਤਾਰੇ ਵੀ ਤੁਸੀਂ ਉਣ ਸਕਦੇ ਜੇ। ਬਹੁਤ ਸੌਖਾ ਤਰੀਕਾ, ਦੋਨੋਂ ਤਰੀਕਿਆਂ ਦੇ ਨਾਲ ਹੀ ਤੁਸੀਂ ਇਸ ਨੂੰ ਬਣਾ ਸਕਦੇ ਜੇ।
ਹੁਣ ਧਾਗਾ ਆਪਣੀ ਵਾਲੀ ਸਾਈਡ, ਦੋ ਕੁੰਡੇ ਉਲਟੇ ਬਣਾਵਾਂਗੇ, ਧਾਗਾ ਪਿੱਛੇ, ਦੋ ਕੁੰਡੇ ਸਿੱਧੇ ਬਣਾਵਾਂਗੇ। ਲਾਸਟ ਵਾਲਾ ਕੁੰਡਾ ਜਿਹੜਾ ਉਹਨੂੰ ਵੀ ਆਪਾਂ ਸਿੱਧਾ ਬਣਾ ਲੈਣਾ। ਪਹਿਲੀ ਸਿਲਾਈ ਬਣ ਗਈ ਹੈ ਡਿਜ਼ਾਈਨ ਦੀ। ਹੁਣ ਦੂਸਰੀ ਸਿਲਾਈ ਉਲਟੇ ਪਾਸਿਓਂ ਵੇਖੋ ਕਿਸ ਤਰ੍ਹਾਂ ਬਣਾਵਾਂਗੇ। ਪਹਿਲਾ ਕੁੰਡਾ ਉਤਾਰ ਲਿਆ, ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਉਲਟੇ, ਧਾਗਾ ਦੂਸਰੀ ਸਾਈਡ ਕਰਾਂਗੇ, ਦੋ ਕੁੰਡੇ ਸਿੱਧੇ ਜਿਹੜੇ ਆਪਾਂ ਉਧਰੋਂ ਉਲਟੇ ਬਣਾ ਰਹੇ ਸੀ। ਹੁਣ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਚਾਰ ਕੁੰਡੇ ਉਲਟੇ, 1, 2, 3, 4। ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਸਿੱਧੇ, ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਦੋ ਕੁੰਡੇ ਉਲਟੇ, ਧਾਗਾ ਪਿੱਛੇ, ਦੋ ਕੁੰਡੇ ਸਿੱਧੇ, ਧਾਗਾ ਆਪਣੀ ਵਾਲੀ ਸਾਈਡ, ਚਾਰ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਸਿੱਧੇ ਬਣਾਵਾਂਗੇ, ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਦੋ ਕੁੰਡੇ ਉਲਟੇ ਬਣਾਵਾਂਗੇ ਤੇ ਲਾਸਟ ਵਾਲਾ ਕੁੰਡਾ ਵੀ ਉਲਟਾ ਬਣਾਵਾਂਗੇ। ਦੋ ਸਲਾਈਆਂ ਬਣ ਗਈਆਂ ਡਿਜ਼ਾਈਨ ਦੀਆਂ। ਹੁਣ ਤੀਸਰੀ ਸਿਲਾਈ ਵੇਖੋ, ਤੀਸਰੀ ਸਿਲਾਈ ਆਪਾਂ ਕਿਸ ਤਰ੍ਹਾਂ ਬਣਾਉਣੀ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਦੋ ਕੁੰਡੇ ਸਿੱਧੇ, 1 ਤੇ 2, ਧਾਗਾ ਆਪਣੇ ਵਾਲੇ ਕਰਾਂਗੇ, ਦੋ ਕੁੰਡੇ ਉਲਟੇ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ। ਇਹ ਕੁੰਡਿਆਂ ਨੂੰ ਫੇਰ ਉਸੇ ਤਰ੍ਹਾਂ ਟਵਿਸਟ ਕਰਨਾ ਜਿਸ ਤਰ੍ਹਾਂ ਆਪਾਂ ਪਹਿਲੀ ਸਿਲਾਈ ਦੇ ਵਿੱਚ ਵੇਖੋ ਕੀਤਾ ਆ। ਇਹ ਵਾਲੇ ਕੁੰਡੇ ਨੂੰ ਆਪਾਂ ਇਸ ਤਰ੍ਹਾਂ ਕਰਕੇ ਪਹਿਲਾਂ ਉਣ ਲੈਣਾ ਹੈ, ਫਿਰ ਇਹ ਵਾਲੇ ਕੁੰਡੇ ਨੂੰ ਬਾਅਦ ਚ ਉਣ ਲੈਣਾ। ਇਹ ਦੋ ਕੁੰਡੇ ਟਵਿਸਟ ਹੋ ਗਏ। ਹੁਣ ਇੱਧਰ ਵਾਲੇ ਇਹ ਵਾਲੇ ਕੁੰਡੇ ਨੂੰ ਆਪਾਂ ਬੈਕ ਸਾਈਡ ਤੋਂ ਇਸ ਤਰ੍ਹਾਂ ਪਹਿਲਾਂ ਉਣਨਾ ਹੈ। ਬੈਕ ਸਾਈਡ ਤੋਂ ਪਹਿਲਾਂ ਉਣ ਲਿਆ ਤੇ ਜਿਹੜਾ ਇਹ ਪਹਿਲਾ ਕੁੰਡਾ ਆ ਇਹਨੂੰ ਬਾਅਦ ਵਿੱਚ ਉਣਨਾ। ਹੁਣ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਦੋ ਕੁੰਡੇ ਉਲਟੇ ਬਣਾਵਾਂਗੇ ਜਿਹੜੇ ਆਪਾਂ ਉਲਟੇ ਬਣਾ ਰਹੇ ਸੀ। ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਸਿੱਧੇ, ਧਾਗਾ ਆਪਣੀ ਵਾਲੀ ਸਾਈਡ, ਦੋ ਕੁੰਡੇ ਉਲਟੇ, ਧਾਗਾ ਪਿੱਛੇ। ਇਹ ਚਾਰ ਕੁੰਡਿਆਂ ਨੂੰ ਹੁਣ ਟਵਿਸਟ ਕਰਕੇ ਆਪਾਂ ਇਹਨਾਂ ਦਾ ਇੱਕ ਸਿੱਟਾ ਜਿਹਾ ਬਣਾਉਣਾ ਇਸ ਤਰ੍ਹਾਂ ਕਰਕੇ। ਅੰਦਰ ਵਾਲੇ ਜਿਹੜੇ ਦੋ ਕੁੰਡੇ ਆ ਬਾਹਰ ਵਾਲੇ ਕੁੰਡਿਆਂ ਤੋਂ ਇੱਧਰ ਬਾਹਰ ਵਾਲੀ ਸਾਈਡ ਨੂੰ ਕੱਢ ਦੇਣਾ, ਤੁਸੀਂ ਵੇਖ ਕੇ ਸਮਝ ਸਕਦੇ ਹੋ। ਤੇ ਇਹ ਵਾਲੇ ਕੁੰਡੇ ਨੂੰ ਆਪਾਂ ਇਸ ਤਰ੍ਹਾਂ ਇਧਰੋਂ ਦੀ ਉਣ ਲੈਣਾ, ਜਾਂ ਤੁਸੀਂ ਉਤਾਰ ਕੇ ਵੀ ਕਰ ਸਕਦੇ ਜੀ, ਜਿਸ ਤਰ੍ਹਾਂ ਤੁਹਾਨੂੰ ਸੌਖਾ ਲੱਗਦਾ ਉਸੇ ਤਰੀਕੇ ਦੇ ਨਾਲ ਤੁਸੀਂ ਇਸ ਨੂੰ ਬਣਾ ਸਕਦੇ ਜੀ। ਹੁਣ ਦੋ ਕੁੰਡੇ ਉਲਟੇ ਬਣਾਵਾਂਗੇ, ਫਿਰ ਦੋ ਕੁੰਡੇ ਸਿੱਧੇ ਬਣਾਵਾਂਗੇ।
ਲਾਸਟ ਵਾਲਾ ਕੁੰਡਾ ਵੀ ਸਿੱਧਾ ਬਣਾ ਲੈਣਾ। ਤੀਸਰੀ ਸਿਲਾਈ ਬਣ ਗਈ। ਚੌਥੀ ਸਿਲਾਈ ਵੇਖੋ, ਪਹਿਲਾ ਕੁੰਡਾ ਉਤਾਰ ਲਿਆ, ਫਿਰ ਦੋ ਕੁੰਡੇ ਉਲਟੇ। ਜਿਸ ਤਰ੍ਹਾਂ ਆਪਾਂ ਦੂਸਰੀ ਸਿਲਾਈ ਬਣਾਈ ਸੀ, ਉਸੇ ਤਰ੍ਹਾਂ ਹੀ ਚੌਥੀ ਬਣੇਗੀ। ਜਿਹੜੇ ਕੁੰਡੇ ਉਲਟੇ ਨੇ ਉਹ ਉਲਟੇ ਬਣਨਗੇ, ਜਿਹੜੇ ਕੁੰਡੇ ਸਿੱਧੇ ਨੇ ਉਹ ਸਿੱਧੇ ਬਣਨਗੇ। ਚਾਰ ਕੁੰਡੇ ਹੁਣ ਉਲਟੇ ਬਣਨਗੇ ਜਿਨ੍ਹਾਂ ਤੇ ਆਪਾਂ ਡਿਜ਼ਾਈਨ ਬਣਾਇਆ ਸੀ। ਫਿਰ ਦੋ ਕੁੰਡੇ ਸਿੱਧੇ ਬਣਨਗੇ, ਫਿਰ ਦੋ ਕੁੰਡੇ ਉਲਟੇ, ਫਿਰ ਦੋ ਕੁੰਡੇ ਸਿੱਧੇ, ਚਾਰ ਕੁੰਡੇ ਉਲਟੇ, ਦੋ ਕੁੰਡੇ ਸਿੱਧੇ, ਦੋ ਕੁੰਡੇ ਉਲਟੇ ਤੇ ਇੱਕ ਕੁੰਡਾ ਫਿਰ ਉਲਟਾ। ਇਸ ਤਰ੍ਹਾਂ ਕਰਕੇ ਆਪਾਂ ਚਾਰ ਸਲਾਈਆਂ ਬਣਾ ਲਈਆਂ। ਹੁਣ ਜਿਸ ਤਰ੍ਹਾਂ ਆਪਾਂ ਇਹ ਪਹਿਲੀਆਂ ਚਾਰ ਸਲਾਈਆਂ ਬਣਾਈਆਂ, ਇਸੇ ਤਰ੍ਹਾਂ ਆਪਾਂ ਹੋਰ ਚਾਰ ਸਲਾਈਆਂ ਬਣਾ ਲੈਣੀਆਂ। ਉਹ ਤੁਹਾਨੂੰ ਮੈਂ ਬਣਾ ਕੇ ਫਿਰ ਅੱਗੋਂ ਦੱਸਦੀ ਹਾਂ ਕਿ ਅੱਗੋਂ ਆਪਾਂ ਡਿਜ਼ਾਈਨ ਨੂੰ ਕਿਸ ਤਰ੍ਹਾਂ ਬਣਾਉਣਾ ਹੈ। ਹੁਣ ਸਾਡਾ 8 ਸਲਾਈਆਂ ਦਾ ਡਿਜ਼ਾਈਨ ਬਣ ਗਿਆ। ਜਿਸ ਤਰ੍ਹਾਂ ਮੈਂ ਤੁਹਾਨੂੰ ਚਾਰ ਸਲਾਈਆਂ ਬਣਾ ਕੇ ਦਿਖਾਈਆਂ ਨੇ, ਉਸੇ ਤਰੀਕੇ ਨਾਲ ਚਾਰ ਸਲਾਈਆਂ ਮੈਂ ਹੋਰ ਬਣਾ ਲਈਆਂ ਨੇ। ਇਹ ਵੇਖੋ, ਇਹ 8 ਸਲਾਈਆਂ ਦਾ ਡਿਜ਼ਾਈਨ ਬਣ ਗਿਆ। ਹੁਣ ਇਸ ਤੋਂ ਅੱਗੇ ਵੇਖੋ ਆਪਾਂ ਡਿਜ਼ਾਈਨ ਜਿਹੜਾ ਕਿਸ ਤਰ੍ਹਾਂ ਬਣਾਉਣਾ ਆ। ਨੌਵੀਂ ਸਿਲਾਈ ਆ ਡਿਜ਼ਾਈਨ ਦੀ। ਪਹਿਲਾ ਕੁੰਡਾ ਉਤਾਰ ਲਿਆ, ਹੁਣ ਇੱਕ ਕੁੰਡਾ ਆਪਾਂ ਸਿੱਧਾ ਬਣਾ ਲੈਣਾ ਹੈ। ਇੱਕ ਕੁੰਡਾ ਸਿੱਧਾ ਬਣਾ ਲਿਆ। ਹੁਣ ਇਹ ਜਿਹੜਾ ਕੁੰਡਾ, ਇਹਨੂੰ ਆਪਾਂ ਇਹ ਉਲਟੇ ਕੁੰਡਿਆਂ ਦੇ ਇੱਧਰ ਵਾਲੀ ਸਾਈਡ ਤੇ ਲੈ ਕੇ ਜਾਣਾ। ਇਹ ਵੇਖੋ, ਇਸ ਤਰ੍ਹਾਂ ਕਰਕੇ ਇਹ ਵਾਲੇ ਕੁੰਡੇ ਨੂੰ ਆਪਾਂ ਇੱਧਰ ਲੈ ਕੇ ਜਾਣਾ ਤੇ ਉਲਟੇ ਕੁੰਡੇ ਨੂੰ ਇੱਧਰ ਲੈ ਕੇ ਆਉਣਾ। ਇਹਨੂੰ ਆਪਾਂ ਸਿੱਧਾ ਬਣਾ ਲੈਣਾ। ਫਿਰ ਇਹ ਵਾਲੇ ਕੁੰਡੇ ਨੂੰ ਵੀ ਆਪਾਂ ਸਿੱਧਾ ਹੀ ਬਣਾ ਲੈਣਾ। ਹੁਣ ਅਗਲਾ ਕੁੰਡਾ ਆਪਾਂ ਉਲਟਾ ਬਣਾ ਲੈਣਾ ਇੱਕ, ਫਿਰ ਚਾਰ ਕੁੰਡੇ ਸਿੱਧੇ, 1, 2, 3, 4, ਤੇ ਇਹ ਜਿਹੜਾ ਉਲਟਾ ਕੁੰਡਾ ਆ ਇਹਨੂੰ ਆਪਾਂ ਉਲਟਾ ਬਣਾ ਲਾਂਗੇ। ਹੁਣ ਧਾਗਾ ਪਿੱਛੇ ਕਰਾਂਗੇ। ਹੁਣ ਇਹ ਜਿਹੜਾ ਕੁੰਡਾ ਇਹਨੂੰ ਆਪਾਂ ਇੱਧਰ ਵਾਲੀ ਸਾਈਡ ਇਸ ਤਰ੍ਹਾਂ ਕਰਕੇ ਪਹਿਲਾਂ ਉਣ ਲੈਣਾ ਹੈ। ਇਹ ਵਾਲੇ ਕੁੰਡੇ ਨੂੰ ਆਪਾਂ ਪਹਿਲਾਂ ਉਣ ਲੈਣਾ ਇਸ ਤਰ੍ਹਾਂ ਕਰਕੇ ਇੱਧਰ ਵਾਲੀ ਸਾਈਡ ਤੇ, ਤੇ ਇਹ ਵਾਲੇ ਕੁੰਡੇ ਨੂੰ ਬਾਅਦ ਚ ਉਣਨਾ। ਹੁਣ ਇਹ ਵਾਲੇ ਕੁੰਡੇ ਨੂੰ ਆਪਾਂ ਇੱਧਰ ਖੜਨਾ ਉਲਟੇ ਕੁੰਡੇ ਵੱਲ, ਤੇ ਉਲਟੇ ਕੁੰਡੇ ਨੂੰ ਆਪਾਂ ਇੱਧਰ ਲੈ ਕੇ ਆਉਣਾ ਹੈ ਇਸ ਤਰ੍ਹਾਂ ਕਰਕੇ। ਹੁਣ ਉਲਟੇ ਕੁੰਡੇ ਨੂੰ ਵੀ ਆਪਾਂ ਸਿੱਧਾ ਬਣਾ ਦੇਣਾ ਤੇ ਇਹ ਕੁੰਡੇ ਨੂੰ ਵੀ ਸਿੱਧਾ ਬਣਾ ਦੇਣਾ। ਹੁਣ ਇਹ ਇੱਕ ਕੁੰਡਾ ਆਪਾਂ ਉਲਟਾ ਬਣਾਉਣਾ ਹੈ। ਧਾਗਾ ਪਿੱਛੇ ਕਰਕੇ ਚਾਰ ਕੁੰਡੇ ਸਿੱਧੇ ਬਣਾਉਣੇ ਆ। ਚਾਰ ਕੁੰਡੇ ਸਿੱਧੇ ਬਣਾ ਲਏ। ਹੁਣ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਇੱਕ ਕੁੰਡਾ ਜਿਹੜਾ ਉਹਨੂੰ ਆਪਾਂ ਉਲਟਾ ਬਣਾ ਲੈਣਾ, ਧਾਗਾ ਪਿੱਛੇ ਕਰ ਲੈਣਾ। ਇਹ ਵਾਲੇ ਕੁੰਡੇ ਨੂੰ ਹੁਣ ਆਪਾਂ ਇੱਧਰ ਵਾਲੀ ਸਾਈਡ ਲੈ ਕੇ ਆਉਣਾ ਹੈ। ਇਹਨੂੰ ਸਿੱਧਾ ਬਣਾ ਲਿਆ ਤੇ ਇਹ ਉਲਟਾ ਕੁੰਡਾ ਸਾਡੇ ਕੋਲ ਜਿਹੜਾ ਇਹਨੂੰ ਵੀ ਆਪਾਂ ਸਿੱਧਾ ਬਣਾ ਦੇਣਾ। ਅਗਲੇ ਕੁੰਡੇ ਜਿਹੜੇ ਦੋ ਰਹਿ ਗਏ ਉਹਨਾਂ ਨੂੰ ਆਪਾਂ ਸਿੱਧਾ ਬਣਾ ਦੇਣਾ। ਇਹ ਬਣ ਗਈ ਨੌਵੀਂ ਸਿਲਾਈ ਡਿਜ਼ਾਈਨ ਦੀ। ਹੁਣ 10ਵੀਂ ਸਿਲਾਈ ਵੇਖੋ, ਪਹਿਲਾ ਕੁੰਡਾ ਉਤਾਰ ਲਿਆ, ਇੱਕ, ਦੋ, ਤਿੰਨ। ਤਿੰਨ ਕੁੰਡੇ ਉਲਟੇ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ। ਫਿਰ ਧਾਗਾ ਆਪਣੀ ਵਾਲੀ ਸਾਈਡ, ਚਾਰ ਕੁੰਡੇ ਉਲਟੇ, ਇੱਕ, ਦੋ, ਤਿੰਨ, ਚਾਰ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਵਾਲੀ ਸਾਈਡ, ਇੱਕ, ਦੋ, ਤਿੰਨ, ਚਾਰ, ਚਾਰ ਕੁੰਡੇ ਉਲਟੇ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਵਾਲੀ ਸਾਈਡ, ਚਾਰ ਕੁੰਡੇ ਉਲਟੇ। ਡਿਜ਼ਾਈਨ ਦੀ 10ਵੀਂ ਸਿਲਾਈ ਬਣ ਰਹੀ ਆ। ਹੁਣ ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਵਾਲੀ ਸਾਈਡ, ਤਿੰਨ ਕੁੰਡੇ ਉਲਟੇ। ਲਾਸਟ ਵਾਲਾ ਕੁੰਡਾ ਜਿਹੜਾ ਉਹਨੂੰ ਵੀ ਆਪਾਂ ਉਲਟਾ ਹੀ ਬਣਾ ਲੈਣਾ। 10 ਸਿਲਾਈਆਂ ਬਣ ਗਈਆਂ। ਹੁਣ ਆ ਗਏ ਹਾਂ ਡਿਜ਼ਾਈਨ ਦੀ 11ਵੀਂ ਸਿਲਾਈ ਤੇ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਦੋ ਕੁੰਡੇ ਸਿੱਧੇ ਬਣਾਵਾਂਗੇ, ਇੱਕ ਤੇ ਦੋ, ਦੋ ਕੁੰਡੇ ਸਿੱਧੇ ਬਣਾ ਲਏ। ਹੁਣ ਇਹ ਵਾਲਾ ਕੁੰਡਾ ਜਿਹੜਾ ਆਪਾਂ ਇੱਧਰ ਉਲਟੇ ਕੁੰਡੇ ਵੱਲ ਖੜਨਾ ਤੇ ਉਲਟੇ ਕੁੰਡੇ ਨੂੰ ਇੱਧਰ ਲੈ ਆਉਣਾ। ਹੁਣ ਇਹ ਉਲਟੇ ਕੁੰਡੇ ਨੂੰ ਆਪਾਂ ਸਿੱਧਾ ਬਣਾ ਦੇਣਾ। ਹੁਣ ਇਹ ਕੁੰਡੇ ਨੂੰ ਵੀ ਆਪਾਂ ਸਿੱਧਾ ਹੀ ਬਣਾ ਦੇਣਾ। ਇਹਨਾਂ ਦੋਨਾਂ ਨੂੰ ਆਪਾਂ ਟਵਿਸਟ ਕੀਤਾ ਹੈ। ਹੁਣ ਚਾਰ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਚਾਰ ਕੁੰਡੇ ਸਿੱਧੇ। ਹੁਣ ਇਹ ਉਲਟਾ ਕੁੰਡਾ ਜਿਹੜਾ ਆਪਾਂ ਇੱਧਰ ਵਾਲੀ ਸਾਈਡ ਕੱਢਣਾ, ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਸਿੱਧਾ ਉਣ ਲੈਣਾ ਇੱਧਰ ਪਹਿਲੋਂ, ਇਹ ਵਾਲੇ ਕੁੰਡੇ ਨੂੰ ਬਾਅਦ ਚ ਉਣਨਾ। ਇਹ ਵੀ ਸਿੱਧਾ ਹੋ ਗਿਆ। ਹੁਣ ਦੋ ਕੁੰਡੇ ਸਿੱਧੇ, ਇੱਕ ਤੇ ਦੋ, ਦੋ ਸਿੱਧੇ ਬਣਾਉਣ ਤੋਂ ਬਾਅਦ ਹੁਣ ਆਪਾਂ ਇੱਧਰ ਉਲਟੇ ਸਾਈਡ ਵਾਲੇ ਨੂੰ, ਕੁੰਡੇ ਵੱਲ ਨੂੰ, ਉਲਟਾ ਕੁੰਡਾ ਜਿਹੜਾ ਉਹਨੂੰ ਆਪਾਂ ਇੱਧਰ ਅੰਦਰ ਵਾਲੇ ਪਾਸੇ ਲੈ ਆਉਣਾ ਹੈ ਤੇ ਇਹਨੂੰ ਵੀ ਸਿੱਧਾ ਬਣਾ ਦੇਣਾ, ਇੱਕ ਤੇ ਦੋ। ਫਿਰ ਚਾਰ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਚਾਰ ਸਿੱਧੇ ਬਣਾ ਕੇ ਹੁਣ ਉਲਟੇ ਕੁੰਡੇ ਨੂੰ ਆਪਾਂ ਇੱਧਰ ਸਾਈਡ ਖੜਨਾ। ਇਹ ਵਾਲੇ ਕੁੰਡੇ ਨੂੰ ਆਪਾਂ ਇਸੇ ਤਰ੍ਹਾਂ ਪਹਿਲਾਂ ਉਣ ਲੈਣਾ ਆ ਤੇ ਇਹ ਵਾਲੇ ਕੁੰਡੇ ਨੂੰ ਬਾਅਦ ਚ ਉਣਨਾ। ਹੁਣ ਦੋ ਕੁੰਡੇ ਸਿੱਧੇ। 11ਵੀਂ ਸਿਲਾਈ ਬਣ ਗਈ। 12ਵੀਂ ਸਿਲਾਈ ਜਿਹੜੀ ਆ ਉਹ ਆਪਾਂ ਪੂਰੀ ਉਲਟੀ ਉਲਟੀ ਬਣਾ ਲੈਣੀ ਹੈ। 12ਵੀਂ ਸਿਲਾਈ ਪੂਰੀ ਉਲਟੀ ਉਲਟੀ ਬਣਾ ਕੇ ਕੰਪਲੀਟ ਕਰ ਲੈਣੀ ਹੈ। ਹੁਣ ਅਸੀਂ ਆ ਗਏ ਹਾਂ ਡਿਜ਼ਾਈਨ ਦੀ 13ਵੀਂ ਸਿਲਾਈ ਤੇ। 13ਵੀਂ ਸਿਲਾਈ ਵੇਖੋ, ਪਹਿਲਾ ਕੁੰਡਾ ਉਤਾਰ ਲਿਆ, ਫਿਰ ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ ਕੁੰਡੇ ਸਿੱਧੇ। ਹੁਣ ਇਹ ਵਾਲਾ ਕੁੰਡਾ ਜਿਹੜਾ ਇੱਧਰ ਖੜਨਾ ਆਪਾਂ, ਇਹ ਵਾਲੇ ਕੁੰਡੇ ਨੂੰ ਇਸ ਤਰ੍ਹਾਂ ਕਰਕੇ ਪਾ ਲੈਣਾ ਤੇ ਇਹ ਵਾਲੇ ਕੁੰਡੇ ਨੂੰ ਇਸ ਤਰ੍ਹਾਂ ਪਾ ਲੈਣਾ। ਇਸ ਕੁੰਡੇ ਨੂੰ ਆਪਾਂ ਪਹਿਲੋਂ ਬਣਾ ਲੈਣਾ ਸਿੱਧਾ, ਫਿਰ ਇਸ ਕੁੰਡੇ ਨੂੰ ਵੀ ਸਿੱਧਾ ਬਣਾ ਲੈਣਾ। ਹੁਣ ਦੋ ਕੁੰਡੇ ਸਿੱਧੇ ਬਣਾਵਾਂਗੇ। ਦੋ ਕੁੰਡੇ ਸਿੱਧੇ ਬਣਾ ਲਏ। ਹੁਣ ਫਿਰ ਇਹ ਜਿਹੜਾ ਕੁੰਡਾ ਜਿਹੜਾ ਆਪਾਂ ਉਲਟਾ ਰਹੇ ਸੀ, ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਪਹਿਲੋਂ ਬਣਾ ਲੈਣਾ।
ਤੇ ਇਹ ਵਾਲੇ ਕੁੰਡੇ ਨੂੰ ਬਾਅਦ ਚ ਬਣਾ ਲੈਣਾ। ਹੁਣ ਇੱਥੇ ਆਪਾਂ ਚਾਰ ਕੁੰਡੇ ਸਿੱਧੇ ਬਣਾਉਣੇ, 1, 2, 3, 4। ਚਾਰ ਕੁੰਡੇ ਸਿੱਧੇ ਬਣਾ ਲਏ। ਹੁਣ ਇਹ ਕੁੰਡੇ ਨੂੰ ਫੇਰ ਆਪਾਂ ਇਸ ਤਰ੍ਹਾਂ ਕਰਕੇ ਟਵਿਸਟ ਕਰਨਾ। ਇਹ ਵੇਖੋ, ਤੁਸੀਂ ਉਣ ਕੇ ਵੀ ਕਰ ਸਕਦੇ ਜੀ ਤੇ ਉਤਾਰ ਕੇ ਵੀ ਕਰ ਸਕਦੇ, ਤੁਹਾਡੀ ਆਪਣੀ ਮਰਜ਼ੀ ਹੈ, ਜਿਸ ਤਰ੍ਹਾਂ ਚਾਹੋ ਕਰ ਲਓ। ਫਿਰ ਦੋ ਕੁੰਡੇ ਸਿੱਧੇ, ਫਿਰ ਇਹ ਵਾਲੇ ਕੁੰਡੇ ਨੂੰ ਇੱਧਰ ਲਿਆਉਣਾ ਹੈ। ਇਸ ਤਰ੍ਹਾਂ ਤੁਸੀਂ ਕਰ ਸਕਦੇ ਜੀ, ਸੌਖਾ ਤਰੀਕਾ ਆ, ਉਤਾਰਨੇ ਨਹੀਂ ਪੈਂਦੇ। ਇਹ ਵਾਲੇ ਕੁੰਡੇ ਨੂੰ ਬਾਅਦ ਚੋਂ ਲੈਣਾ। ਤਿੰਨ ਕੁੰਡੇ ਹੁਣ ਸਿੱਧੇ ਬਣਾਵਾਂਗੇ ਤੇ ਲਾਸਟ ਵਾਲਾ ਕੁੰਡਾ ਵੀ ਸਿੱਧਾ ਬਣਾ ਲੈਣਾ। 13ਵੀਂ ਸਿਲਾਈ ਬਣ ਗਈ। ਹੁਣ 14ਵੀਂ ਸਿਲਾਈ ਜਿਹੜੀ ਪੂਰੀ ਉਲਟੀ ਬਣਾ ਲੈਣੀ ਆਪਾਂ। ਹੁਣ ਆ ਗਏ ਅਸੀਂ 15ਵੀਂ ਸਿਲਾਈ ਤੇ। 15ਵੀਂ ਸਿਲਾਈ ਵੇਖੋ, ਪਹਿਲਾ ਕੁੰਡਾ ਉਤਾਰ ਲਿਆ, ਫਿਰ 1, 2, 3 ਤੇ 4। ਚਾਰ ਕੁੰਡੇ ਪਹਿਲਾਂ ਸਿੱਧੇ ਬਣਾ ਲਏ। ਹੁਣ ਇਹ ਚਾਰ ਕੁੰਡਿਆਂ ਨੂੰ ਟਵਿਸਟ ਕਰਨਾ। ਇਹ ਵਾਲਾ ਕੁੰਡਾ ਜਿਹੜਾ ਆਪਾਂ ਇੱਧਰ ਲਿਆਉਣਾ ਹੈ। ਇਸ ਤਰ੍ਹਾਂ ਪਿੱਛੋਂ ਦੀ ਵੀ ਉਣ ਸਕਦੇ ਜੇ, ਜਿਸ ਤਰ੍ਹਾਂ ਮੈਂ ਪਹਿਲਾਂ ਵੀ ਦੱਸਿਆ, ਤੇ ਇਹਨੂੰ ਬਾਅਦ ਚ ਉਣ ਸਕਦੇ ਆਪਾਂ ਇਸ ਤਰ੍ਹਾਂ ਅੱਗੋਂ ਦੀ। ਹੁਣ ਇਹਨਾਂ ਨੂੰ ਟਵਿਸਟ ਕਰਤਾ। ਹੁਣ ਇਹ ਵਾਲੇ ਕੁੰਡਿਆਂ ਨੂੰ ਟਵਿਸਟ ਕਰਾਂਗੇ। ਇਹ ਵਾਲੇ ਕੁੰਡੇ ਨੂੰ ਆਪਾਂ ਪਹਿਲਾਂ ਉਣ ਲੈਣਾ ਹੈ ਤੇ ਇਹ ਵਾਲੇ ਕੁੰਡੇ ਨੂੰ ਬਾਅਦ ਚ ਉਣ ਲੈਣਾ। ਹੁਣ 6 ਕੁੰਡੇ ਸਿੱਧੇ, 1, 2, 3, 4, 5, 6। 6 ਸਿੱਧੇ ਬਣਾਉਣ ਤੋਂ ਬਾਅਦ ਫਿਰ ਕੁੰਡੇ ਟਵਿਸਟ ਕਰਾਂਗੇ। ਇਹ ਵਾਲੇ ਕੁੰਡੇ ਨੂੰ ਪਹਿਲਾਂ ਉਣ ਲਿਆ, ਬੈਕ ਤੋਂ ਆਪਾਂ ਉਣਨਾ ਪਹਿਲੋਂ ਤੇ ਇਹ ਵਾਲੇ ਕੁੰਡੇ ਨੂੰ ਬਾਅਦ ਚ ਉਣਨਾ। ਹੁਣ ਇੱਧਰ ਸਾਈਡ ਆਪਾਂ ਫਰੰਟ ਤੋਂ ਪਹਿਲੋਂ ਉਣਨਾ ਹੈ, ਅਗਲੇ ਪਾਸਿਓਂ ਆਪਾਂ ਕੁੰਡਾ ਜਿਹੜਾ ਪਹਿਲੋਂ ਉਣਨਾ ਉਹਨੂੰ ਅੱਗੇ ਕਰਨਾ ਹੈ, ਇਹ ਵਾਲੇ ਕੁੰਡੇ ਨੂੰ ਆਪਾਂ ਬਾਅਦ ਚ ਉਣਨਾ। ਚਾਰ ਕੁੰਡੇ ਫਿਰ ਸਿੱਧੇ, 1, 2, 3, 4 ਤੇ ਲਾਸਟ ਵਾਲਾ ਵੀ ਸਿੱਧਾ। 15ਵੀਂ ਸਿਲਾਈ ਬਣ ਗਈ। ਹੁਣ 16ਵੀਂ ਸਿਲਾਈ ਆਪਾਂ ਪੂਰੀ ਉਲਟੀ ਬਣਾ ਲੈਣੀ ਆ। ਹੁਣ 16 ਸਿਲਾਈਆਂ ਬਣਨ ਤੋਂ ਬਾਅਦ ਡਿਜ਼ਾਈਨ ਸਾਡਾ ਜਿਹੜਾ ਇੱਕ ਵਾਰ ਬਣ ਗਿਆ ਆ। ਹੁਣ ਇਸ ਤੋਂ ਬਾਅਦ ਡਿਜ਼ਾਈਨ ਜਿਹੜਾ ਉਹ ਚੇਂਜ ਹੋਏਗਾ। ਚੇਂਜ ਹੋ ਕੇ ਵੇਖੋ ਡਿਜ਼ਾਈਨ ਕਿਸ ਤਰ੍ਹਾਂ ਬਣਨਾ ਆ। ਹੁਣ ਇਹ ਵਾਲਾ ਡਿਜ਼ਾਈਨ ਜਿਹੜਾ ਆ ਉਹ ਇਹ ਵਾਲੀ ਜਗ੍ਹਾ ਤੇ ਆ ਜਾਣਾ ਵਾ ਤੇ ਜਿਹੜੇ ਇਹ ਵਾਲੇ ਦੋ ਸਿੱਧੇ ਕੁੰਡੇ ਆ ਉਹ ਇੱਥੇ ਆ ਜਾਣੇ ਆ। ਹੁਣ ਇੱਕ ਵਾਰ ਮੈਂ ਤੁਹਾਨੂੰ ਇੱਕ ਸਿਲਾਈ ਬਣਾ ਕੇ ਦਿਖਾ ਦਿੰਨੀ, ਉਸ ਤੋਂ ਬਾਅਦ ਤੁਸੀਂ ਆਪਣੇ ਹਿਸਾਬ ਦੇ ਨਾਲ ਬਣਾ ਸਕਦੇ। ਇਹ ਦੋ ਕੁੰਡੇ ਆਪਾਂ ਸਿੱਧੇ ਬਣਾਉਣੇ ਆ, ਦੋ ਕੁੰਡੇ ਉਲਟੇ ਬਣਾਉਣੇ ਆ ਤੇ ਇਹਨਾਂ ਦੇ ਵਿੱਚੋਂ ਆਪਾਂ ਪਹਿਲਾਂ ਕੁੰਡਾ ਉਤਾਰ ਲੈਣਾ ਆ, ਫਿਰ ਇੱਕ ਕੁੰਡਾ ਸਿੱਧਾ ਬਣਾ ਲੈਣਾ। ਇੱਥੇ ਹੁਣ ਡਿਜ਼ਾਈਨ ਜਿਹੜਾ ਅੱਧਾ ਬਣੇਗਾ। ਇੱਕ ਕੁੰਡਾ ਸਿੱਧਾ ਬਣਾ ਲਿਆ। ਹੁਣ ਇਹ ਜਿਹੜਾ ਕੁੰਡਾ ਇਹਨੂੰ ਆਪਾਂ ਟਵਿਸਟ ਕਰਕੇ ਇੱਧਰ ਖੜਨਾ ਆ ਤੇ ਇਹ ਵਾਲੇ ਕੁੰਡੇ ਨੂੰ ਆਪਾਂ ਪਹਿਲਾਂ ਉਣ ਲੈਣਾ, ਇਹ ਵਾਲੇ ਕੁੰਡੇ ਨੂੰ ਬਾਅਦ ਚ ਉਣਨਾ। ਇਸ ਤਰ੍ਹਾਂ ਦੋ ਕੁੰਡਿਆਂ ਨੂੰ ਟਵਿਸਟ ਕਰਤਾ। ਹੁਣ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਦੋ ਕੁੰਡੇ ਉਲਟੇ ਬਣਾਉਣੇ ਆ, ਫਿਰ ਦੋ ਕੁੰਡੇ ਸਿੱਧੇ ਬਣਾਵਾਂਗੇ। ਜਿਹੜੇ ਆਪਾਂ ਆਹ ਵਾਲੇ ਕੁੰਡੇ ਬਣਾ ਰਹੇ ਸੀ ਇਹ ਹੁਣ ਇੱਥੇ ਆ ਕੇ ਬਣਨੇ। ਦੋ ਕੁੰਡੇ ਸਿੱਧੇ ਬਣਾ ਲਏ, ਫਿਰ ਦੋ ਕੁੰਡੇ ਉਲਟੇ ਬਣਾਵਾਂਗੇ, ਹੁਣ ਇੱਥੇ ਸੈਂਟਰ 'ਚ ਜਿਹੜਾ ਇਹ ਵਾਲਾ ਡਿਜ਼ਾਈਨ ਆ, ਹੁਣ ਇਹ ਵਾਲੀ ਜਗ੍ਹਾ ਤੇ ਬਣੇਗਾ। ਵੇਖੋ, ਇਹ ਕੁੰਡਿਆਂ ਨੂੰ ਆਪਾਂ ਇਸ ਤਰ੍ਹਾਂ ਕਰਕੇ ਟਵਿਸਟ ਕਰ ਲੈਣਾ ਵਾ, ਇਹਨੂੰ ਬਾਅਦ 'ਚ ਉਣ ਲੈਣਾ। ਹੁਣ ਇੱਧਰ ਸਾਈਡ ਫੇਰ ਆਪਾਂ ਇਸ ਤਰ੍ਹਾਂ ਕੁੰਡਿਆਂ ਤੇ ਕੇਬਲ ਬਣਾਵਾਂਗੇ। ਇਹ ਵਾਲੇ ਕੁੰਡੇ ਨੂੰ ਪਹਿਲਾਂ ਉਣਨਾ ਹੈ। ਬਸ ਤੁਸੀਂ ਇਹੀ ਧਿਆਨ ਰੱਖਣਾ ਹੈ ਕਿ ਅਗਲੇ ਪਾਸਿਓਂ ਦੀ ਆਪਾਂ ਕੁੰਡੇ ਜਿਹੜੇ ਉਹ ਖੜਨੇ ਆ। ਇਹ ਚਾਰ ਕੁੰਡਿਆਂ ਦਾ ਡਿਜ਼ਾਈਨ ਆਪਾਂ ਇੱਥੇ ਬਣਾਤਾ। ਹੁਣ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਦੋ ਕੁੰਡੇ ਉਲਟੇ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਸਿੱਧੇ ਬਣਾਵਾਂਗੇ, ਧਾਗਾ ਆਪਣੀ ਵਾਲੀ ਸਾਈਡ, ਦੋ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ। ਇੱਥੇ ਹੁਣ ਅੱਧਾ ਡਿਜ਼ਾਈਨ ਬਣਨਾ, ਸਿਰਫ ਇਹ ਕੁੰਡਾ ਆਪਾਂ ਇੱਧਰ ਨੂੰ ਟਵਿਸਟ ਕਰਨਾ ਹੈ ਤੇ ਇਹ ਕੁੰਡਾ ਸਿੱਧਾ ਬਣਾ ਦੇਣਾ। ਹੁਣ ਅਗਲਾ ਕੁੰਡਾ ਜਿਹੜਾ ਇਹ ਸਾਡਾ ਸਿੱਧਾ ਸਿੱਧਾ ਹੀ ਨਾਲ ਚੱਲੇਗਾ। ਇਸ ਤਰ੍ਹਾਂ ਕਰਕੇ ਹੁਣ ਆਪਾਂ ਜਿਹੜਾ ਇਹ ਵਾਲਾ ਡਿਜ਼ਾਈਨ ਆ ਉਹ ਇੱਥੇ ਸ਼ੁਰੂ ਕਰ ਦਿੱਤਾ ਹੈ। ਉੱਥੇ ਤੁਹਾਨੂੰ ਸਵੈਟਰ ਤੇ ਦਿਖਾਉਣੀ ਆ। ਇਸ ਤਰ੍ਹਾਂ ਡਿਜ਼ਾਈਨ ਸਾਡਾ ਜਿਹੜਾ 32 ਸਲਾਈਆਂ 'ਚ ਬਣਦਾ ਹੈ। ਮੈਂ ਇੱਥੇ 16 ਸਲਾਈਆਂ ਤੁਹਾਨੂੰ ਬਣਾ ਕੇ ਦਿਖਾਤੀਆਂ ਆ। ਅਗਲੀਆਂ 16 ਸਲਾਈਆਂ ਸੇਮ ਬਣਨੀਆਂ ਆ, ਬਸ ਆਪਾਂ ਡਿਜ਼ਾਈਨ ਨੂੰ ਚੇਂਜ ਕਰਨਾ। ਇਹ ਵੇਖੋ, ਇੱਥੇ ਤੁਹਾਨੂੰ ਦਿਖਾਉਣੀ ਆ। ਇਹ ਵੇਖੋ, ਪਹਿਲਾਂ ਡਿਜ਼ਾਈਨ ਸਾਡਾ ਜਿਹੜਾ ਇੱਥੇ ਬਣਿਆ ਆ। ਫਿਰ ਉਸ ਤੋਂ ਬਾਅਦ ਇਹ 16 ਸਲਾਈਆਂ ਬਣਾ ਕੇ ਮੈਂ ਇੱਥੋਂ ਤੱਕ ਡਿਜ਼ਾਈਨ ਬਣਾਤਾ ਹੈ। ਹੁਣ ਇਸ ਤੋਂ ਬਾਅਦ ਡਿਜ਼ਾਈਨ ਜਿਹੜਾ ਚੇਂਜ ਹੋ ਜਾਏਗਾ, ਜਿਹੜਾ ਇਹ ਵਾਲਾ ਡਿਜ਼ਾਈਨ ਆ ਉਹ ਸਾਡਾ ਇੱਥੇ ਆ ਜਾਏਗਾ। ਬਸ ਇਸੇ ਤਰ੍ਹਾਂ ਨਾਲ ਆਪਾਂ ਇਹੀ 32 ਸਲਾਈਆਂ ਜਿਹੜੀਆਂ ਰਿਪੀਟ ਕਰਦੇ ਜਾਣਾ ਆ। 16 ਸਲਾਈਆਂ ਵਿੱਚ ਹੀ ਡਿਜ਼ਾਈਨ ਬਣਨਾ ਆ ਤੇ ਡਿਜ਼ਾਈਨ ਨੂੰ ਬਾਅਦ ਵਿੱਚ ਆਪਾਂ ਚੇਂਜ ਕਰ ਲੈਣਾ। ਚੇਂਜ ਕਰਨ ਤੋਂ ਬਾਅਦ ਡਿਜ਼ਾਈਨ ਜਿਹੜਾ ਇਸ ਤਰ੍ਹਾਂ ਬਣਦਾ ਆ। ਅੱਗੇ ਤੋਂ ਅੱਗੇ ਆਪਾਂ ਜਦੋਂ ਬਣਾਉਂਦੇ ਜਾਵਾਂਗੇ ਤੇ ਇਸ ਤਰ੍ਹਾਂ ਬਹੁਤ ਹੀ ਪਿਆਰਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ ਜਾਏਗਾ। ਉਲਟੀ ਸਾਈਡ ਤੋਂ ਇਸ ਤਰ੍ਹਾਂ ਨਜ਼ਰ ਆਉਂਦਾ ਹੈ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੈ, ਡਿਜ਼ਾਈਨ ਪਸੰਦ ਆਇਆ ਹੈ ਤੇ ਲਾਈਕ ਜ਼ਰੂਰ ਕਰਿਓ। ਮਿਲਦੇ ਹਾਂ ਫਿਰ ਇਸ ਤਰ੍ਹਾਂ ਦੇ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।